ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਸਾਹਮਣੇ ਪੋਸਟਰ ਲੱਗਿਆ ਜੀ, ਸਮੂਹ ਸਾਧ ਸੰਗਤ ਪਿੰਡ ਹਰੂਵਾਲ। ਸੋ ਇਹ ਹੈ ਜੀ ਡੇਰਾ ਬਾਬਾ ਨਾਨਕ ਦੇ ਲਾਗੇ ਪਾਸੇ ਦੇ ਜਿਹੜੇ ਪਿੰਡ ਹੈ, ਉਹਨਾਂ ਸਾਰਿਆਂ ਦੀ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਜੋ ਤੁਹਾਡੇ ਸਾਹਮਣੇ ਚੱਲ ਰਿਹਾ। ਦੇਖੋ, ਇੱਕ ਪਾਸੇ ਤਾਂ ਹੜ੍ਹ ਪੀੜਤਾਂ ਦਾ ਚੱਲ ਰਿਹਾ ਜੀ, ਜਿਹੜਾ ਕਿ ਫਸਲ ਨੁਕਸਾਨੀ ਗਈ ਜਾਂ ਜਿਹੜਾ ਨੁਕਸਾਨ ਹੋਇਆ, ਇੱਕ ਪਾਸੇ ਉਹ ਲੋਕ ਸਾਡੇ ਰਾਸ਼ਨ ਪਾਣੀ, ਆਪਣਾ ਰਸਤਾ ਬਸਤਾ ਲੈ ਕੇ ਆ ਰਹੇ ਹੈ, ਵਿੱਚ ਮਿੱਟੀ ਦੀਆਂ ਟਰਾਲੀਆਂ ਵੀ ਆ ਰਹੀਆਂ, ਬੜਾ ਕੁਝ ਚੱਲ ਰਿਹਾ। ਇੱਕ ਪਾਸੇ ਆਹ ਵੀ ਤਸਵੀਰ ਦੇਖਣ ਨੂੰ ਮਿਲੀ ਕਿ ਆਪਣਾ ਇਹਨਾਂ ਨੇ, ਆਪਣਾ ਪਿੰਡ ਵਾਲਿਆਂ ਨੇ, ਹਰੂਵਾਲ ਪਿੰਡ ਵਾਲਿਆਂ ਨੇ, ਵੀਰਾਂ ਨੇ ਇੱਕ ਲੰਗਰ ਚਲਾ ਕੇ ਰੱਖਿਆ ਹੋਇਆ ਸੰਗਤਾਂ ਵਾਸਤੇ, ਜਿਹੜੀਆਂ ਸੰਗਤ ਆਉਂਦੀ ਜਾਂਦੀ ਹੈ ਰੋਡ ਤੇ ਜਾਂ ਕੋਈ ਸੇਵਾ ਕਰਨ ਵਾਸਤੇ ਜਿਹਦੇ ਕੋਲ ਆਉਂਦੇ, ਜਿੱਥੋਂ ਵੀ ਕੋਈ ਸੰਗਤ ਆਉਂਦੀ, ਉਹਨਾਂ ਵਾਸਤੇ ਇੱਕ ਪਾਸੇ ਇਹਨਾਂ ਨੇ ਲੰਗਰ ਵੀ ਜਿਹੜਾ ਉਹ ਪ੍ਰਬੰਧ ਕਰਕੇ ਰੱਖਿਆ ਹੋਇਆ। ਸੋ ਇਹ ਇੱਕ ਬਹੁਤ ਵਧੀਆ ਮੈਸੇਜ ਹੈ ਜੀ, ਬਹੁਤ ਵਧੀਆ ਮਤਲਬ ਇਹਨਾਂ ਨੇ ਉਪਰਾਲਾ ਕਰਿਆ। ਸੋ ਜਿੱਥੇ ਹੜ੍ਹ ਪੀੜਤਾਂ ਦਾ ਰਾਸ਼ਨ ਦੀ ਸੇਵਾ ਚੱਲ ਰਹੀ ਹੈ, ਉੱਥੇ ਇਹਨਾਂ ਪਿੰਡ ਵਾਲਿਆਂ ਵੱਲੋਂ ਲੰਗਰ ਵੀ ਲਗਾਏ ਗਏ ਨੇ ਤੇ ਦੂਸਰੇ ਪਾਸੇ ਇੱਥੇ ਸਾਡੀ ਟੀਮ ਵੀ ਜਿਹੜੀ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਕੋਲ ਆਈ ਹੈ ਜੀ। ਇਹਨਾਂ ਨਾਲ ਗੱਲਬਾਤ ਕਰਕੇ ਅਸੀਂ ਵੀ ਇੱਥੇ ਜਿਹੜਾ ਮੈਡੀਕਲ ਕੈਂਪ ਲਾਇਆ। ਸੋ ਇੱਥੇ 2-3 ਘੰਟੇ, 4 ਘੰਟੇ, ਜਿੰਨਾ ਕੁ ਟਾਈਮ ਇਸ ਪਿੰਡ ਦੇ ਵਿੱਚ ਅਸੀਂ ਦਵਾਈਆਂ ਵੰਡਣ ਦੀ ਜਿਹੜੀ ਸੇਵਾ ਕਰਾਂਗੇ ਜੀ। ਸਾਡੇ ਡਾਕਟਰ ਸਾਹਿਬ ਨੇ ਆਪਣਾ ਜੋ ਵੀ ਪਟਾਰੀ, ਦਵਾਈਆਂ ਵਾਲੀ ਜਿਹੜੀ ਪਟਾਰੀ ਖੋਲ੍ਹ ਲਈ ਜੀ। ਸੋ ਪਟਾਰੀ, ਦਵਾਈਆਂ ਵਾਲੀ ਜਿਹੜੀ ਪਟਾਰੀ ਹੈ, ਉਹ ਡਾਕਟਰ ਸਾਹਿਬ ਨੇ ਖੋਲ੍ਹ ਲਈ ਹੈ ਜੀ। ਸੋ ਲਾਗੇ ਪਾਸੇ ਪਾਣੀ ਵੀ ਤੁਸੀਂ ਦੇਖ ਸਕਦੇ ਹੋ ਕਿ ਹਜੇ ਪਾਣੀ ਵੀ ਫਸਲਾਂ ਦੇ ਵਿੱਚ ਬਿਲਕੁਲ ਬਰਕਰਾਰ ਹੈ। ਤੇ ਇੱਕ ਪਾਸੇ ਬਿਲਕੁਲ ਆਹ ਤਸਵੀਰਾਂ ਜਿਹੜੀਆਂ ਇਹ ਬੜੀਆਂ ਮਨਮੋਹਕ ਵਧੀਆ ਤਸਵੀਰਾਂ ਕਿ ਇੱਕ ਵਧੀਆ ਸੁਨੇਹਾ ਵੀ ਹੈ ਕਿ ਜਿੱਥੇ ਸਾਡੇ ਵਾਸਤੇ ਸਾਰੀ ਦੁਨੀਆ, ਸਾਰੇ ਪੰਜਾਬ ਤੋਂ ਲੋਕ ਰਾਸ਼ਨ ਵਗੈਰਾ ਲੈ ਕੇ ਪਿੰਡਾਂ ਦੇ ਵਿੱਚ ਆ ਰਹੇ। ਦੂਸਰੇ ਪਾਸੇ ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣਾ ਪਿੰਡ ਦੇ ਪਹਿਲ ਤੇ ਲੰਗਰ ਲਗਾ ਕੇ ਰੱਖਿਆ ਹੋਇਆ। ਬੀਬੀਆਂ ਕਿਸ ਤਰ੍ਹਾਂ ਜਿਹੜੀਆਂ ਉਹ ਪ੍ਰਸ਼ਾਦੇ ਦੀਆਂ ਆਉਂਦੀਆਂ ਜਾਂਦੀਆਂ ਸੰਗਤਾਂ ਵਾਸਤੇ ਜਾਂ ਹਰ ਜਿਹੜੇ ਵੀ ਕੋਈ ਰਸਤਾ ਵਸਤਾ ਲੈ ਕੇ ਨਾ ਪਿੰਡਾਂ ਦੇ ਵਿੱਚ ਆਉਂਦੇ ਆ, ਉਹਨਾਂ ਵਾਸਤੇ ਲੰਗਰ ਦੀ ਸੇਵਾ ਵੀ ਬਿਲਕੁਲ ਇਹਨਾਂ ਨੇ ਕਰੀ ਹੋਈ ਹੈ ਜੀ। ਸੋ ਵੀਰ ਮੇਰਾ ਕਰ ਰਹੇ ਆ ਜੀ ਆਪਣੇ ਦੁਆ ਸਲਾਮ ਹੈ ਭਰਾ ਨੂੰ। ਸੋ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਬਹੁਤ ਹੀ ਵਧੀਆ ਸੇਵਾ ਕਰ ਰਹੇ ਆ। ਬਿਲਕੁਲ ਮੇਨ ਰੋਡ ਤੇ ਇਹਨਾਂ ਨੇ ਜਿਹੜਾ ਉਹ ਗੁਰੂ ਘਰ ਲੰਗਰ ਚੱਲ ਰਿਹਾ ਜੀ। ਸੋ ਇੱਥੇ ਅਸੀਂ ਵੀ ਕੋਸ਼ਿਸ਼ ਕਰੀ ਇਹਨਾਂ ਨਾਲ ਗੱਲਬਾਤ ਕਰਕੇ ਜਿਹੜਾ ਮੈਡੀਕਲ ਕੈਂਪ ਹੈ, ਕਿਉਂਕਿ ਇਹ ਜਿਹੜਾ ਪੁਆਇੰਟ ਹੈ, ਇਸ ਪੁਆਇੰਟ ਤੇ ਦੋ ਪਿੰਡ ਇਕੱਠੇ ਹੁੰਦੇ ਆ। ਇੱਕ ਸੜਕ ਤੋਂ ਪਰਲੀ ਸਾਈਡ ਹੈ ਸਾਹਮਣੇ ਬਿਲਕੁਲ, ਇੱਕ ਇਸ ਸਾਈਡ ਹੈ ਤੇ ਇੱਕ ਜਿਹੜਾ ਕੁਛ ਪਿੰਡ ਇਸ ਸਾਈਡ ਹੈ, ਇਸ ਸਾਈਡ ਘਰ। ਸੋ ਬਾਕੀ ਦੇਖਦੇ ਆ ਜੀ, ਜਿਹੜਾ 2-3 ਘੰਟੇ, 4 ਘੰਟੇ, ਜਿੰਨਾ ਕੁ ਟਾਈਮ ਵੀ ਇਸ ਪਿੰਡ ਦੀ ਹੋਈ ਜ਼ਰੂਰਤ ਇਸ ਪਿੰਡ ਦਾ ਕਰਕੇ, ਕਿਉਂਕਿ ਇਹ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਇੱਥੇ ਆਏ ਤੇ ਤਾਂ ਬਿਲਕੁਲ ਉਰੇ ਪਾਣੀ ਚੱਲਦਾ ਤਾ। ਬਾਬਾ ਜੀ, ਉਰੇ ਕਿੰਨਾ ਕਿੰਨਾ ਪਾਣੀ ਤਾ ਜੀ?
ਇੱਥੇ ਜੀ ਹੋਣਾ ਕੋਈ 4 ਕੁ ਫੁੱਟ।
4 ਕੁ ਫੁੱਟ ਪਾਣੀ ਚੱਲਦਾ ਰਿਹਾ। ਫਸਲਾਂ ਵਗੈਰਾ ਕਿੰਨਾ ਕੁ ਨੁਕਸਾਨ?
ਫਸਲਾਂ ਤਕਰੀਬਨ ਜਿਹੜੀਆਂ ਸਬਜ਼ੀਆਂ ਨੇ ਸਾਰੀਆਂ 100% ਹੋ ਗਿਆ ਖਰਾਬ।
ਸਬਜ਼ੀਆਂ ਜੇ ਤਾਂ ਗੋਭੀ ਵਗੈਰਾ ਉਹ ਤਾਂ ਬਿਲਕੁਲ ਹੀ ਖਤਮ ਹੋ ਗਈ।
100%। ਝੋਨਾ ਵੀ ਤਕਰੀਬਨ 80% ਖਰਾਬ ਹੋ ਗਿਆ।
ਅੱਛਾ ਜੀ, ਝੋਨਾ ਵੀ ਖਰਾਬ ਹੈ ਜੀ ਲਗਭਗ 80%। ਤੇ ਇਹ ਲੰਗਰ ਬਾਬਾ ਜੀ ਫਿਰ ਪਿੰਡ ਵੱਲੋਂ?
ਨਹੀਂ, ਆਹ ਪਿੰਡ ਵੱਲੋਂ ਹੜ੍ਹ ਪੀੜਤਾਂ ਵਾਸਤੇ।
ਹੜ੍ਹ ਪੀੜਤਾਂ ਵਾਸਤੇ। ਇਹ ਜਿਹੜੇ ਲੋਕ ਕੋਈ ਸੇਵਾ ਕਰਨ ਜਾਂਦੇ ਆ ਜਾਂ ਆਉਂਦੇ ਆ ਜਾਂ ਕੋਈ ਟਰਾਲੀਆਂ ਵਾਲੇ, ਉਹਨਾਂ ਵਾਸਤੇ ਤੁਸੀਂ ਇਹ?
ਉਹਨਾਂ ਵਾਸਤੇ ਲਾਇਆ ਵੀ ਉਹ ਉਹਨਾਂ ਨੂੰ ਕਈ ਉਹਨਾਂ ਨੂੰ ਵਿਚਾਰੇ ਲੰਗਰ ਮਿਲਦਾ ਨਹੀਂ।
ਹਾਂਜੀ।
ਤੇ ਚਾਹ ਪਾਣੀ ਹੋਣਾ ਚਾਹੀਦਾ ਕਿਉਂਕਿ ਭੁੱਖੇ ਵੀ ਬੜੀ ਦੂਰੋਂ ਤੁਰਦੇ ਵਿਚਾਰੇ।
ਹਾਂ, ਉਹ ਬਿਲਕੁਲ ਵਧੀਆ।
ਇਸ ਕਰਕੇ ਉਹਨਾਂ ਵਾਸਤੇ ਲਾਇਆ ਜਾਂਦਾ।
ਨਹੀਂ, ਤੁਹਾਡਾ ਵਧੀਆ ਉਪਰਾਲਾ ਬਾਬਾ ਜੀ, ਬਹੁਤ ਵਧੀਆ, ਕਿਉਂਕਿ ਇੱਕ ਪਾਸੇ ਤਾਂ ਸਾਰਾ ਪੰਜਾਬ ਇਸ ਸਾਈਡ ਨੂੰ ਰਾਸ਼ਨ ਲੈ ਕੇ ਚੱਲਿਆ ਹੋਇਆ, ਦੂਸਰੇ ਪਾਸੇ ਤੁਸੀਂ ਇੱਕ ਬਹੁਤ ਵਧੀਆ ਜਿਹੜਾ ਮੈਸੇਜ ਹੈ।
ਪੱਕਿਆ ਭੋਜਨ ਤੇ ਚਾਹੀਦਾ ਹੀ ਨਾ।
ਪੱਕਿਆ ਭੋਜਨ ਚਾਹੀਦਾ ਜੀ, ਬਿਲਕੁਲ। ਬਹੁਤ ਵਧੀਆ ਤੁਹਾਡਾ ਜਿਹੜਾ ਉਪਰਾਲਾ ਹੈ। ਸੋ ਉੱਦਾਂ ਕੋਈ ਬਾਬਾ ਜੀ ਕੋਈ ਨੁਕਸਾਨ ਪਿੰਡ ਦੇ ਵਿੱਚ, ਕੋਈ ਮਕਾਨ ਮਕੂਨ ਦਾ ਜਾਂ ਕੁਛ ਇਹੋ ਜਿਹਾ?
ਮਕਾਨ ਵਿੱਚ ਵਿੱਚ ਬਾਲਿਆਂ ਵਾਲੇ ਡਿੱਗੇ ਆ।
ਬਾਲਿਆਂ ਵਾਲੇ ਡਿੱਗੇ ਆ ਜੀ।
ਲੈਂਟਰ ਵਾਲੇ ਵੀ ਤਕਰੀਬਨ 100% ਚੋ ਹੀ ਪਏ ਸਰ।
ਚੋ ਪਏ, ਕਿਉਂਕਿ ਬਾਰਿਸ਼ ਨੇ ਬੱਸ ਕਰਾਤੀ।
ਉਹ ਧੰਨ ਧੰਨ ਕਰਾਈ ਗਏ।
ਬਾਬਾ ਜੀ, ਪਹਿਲਾਂ ਵੀ ਕਦੇ ਇਹੋ ਜਿਹਾ ਹਾਲ ਦੇਖਿਆ ਜਾਂ ਪਹਿਲੀ ਵਾਰੀ?
ਪਹਿਲੀ ਵਾਰੀ ਅਸੀਂ 88 ਦਾ ਵੇਖਿਆ।
ਅੱਛਾ ਜੀ।
88 ਦਾ ਚੰਗੀ ਤਰ੍ਹਾਂ ਵੇਖਿਆ, ਪਰ ਉਦੋਂ ਘੱਟ ਸੀਗਾ, ਐਰਕਾਂ ਜ਼ਿਆਦਾ।
ਇਹ 88 ਨੂੰ ਵੀ ਪਿੱਛੇ ਛੱਡ ਗਿਆ ਇਹ।
88 ਪਿੱਛੇ ਛੱਡ।
ਚਲੋ ਠੀਕ ਹੈ ਜੀ, ਬਾਕੀ ਗੱਲ ਫਿਰ ਕਰਦੇ ਹਾਂ ਜੀ। ਹੋਰ ਬਜ਼ੁਰਗੋ, ਤੁਸੀਂ ਕੁਝ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ, ਕਹਿਣਾ ਕੀ ਹੈ ਜੀ, ਲੰਗਰ ਸੰਗਤ ਵਾਸਤੇ, ਸੰਗਤ ਦੀ ਸੇਵਾ ਕਰ ਰਹੇ ਹਾਂ।
ਸੰਗਤ ਦੀ ਸੇਵਾ ਕਰ ਰਹੇ ਜੀ।
ਸਾਡੇ ਨੌਜਵਾਨਾਂ ਨੇ ਉਪਰਾਲਾ ਕੀਤਾ।
ਠੀਕ ਹੈ ਜੀ।
ਆਉਣ ਜਾਣ ਵਾਲੀ ਜਿਹੜੀ ਸੰਗਤ ਆ, ਉਹਨੂੰ ਕਿਸੇ ਗੱਲ ਦੀ ਦਿੱਕਤ ਨਾ ਆਏ, ਪਾਣੀ ਦੀ ਨਾ ਆਏ, ਰਾਸ਼ਨ ਦੀ ਕੋਈ, ਭੋਜਨ ਦੀ ਕੋਈ ਦਿੱਕਤ ਨਾ ਆਏ, ਛਕ ਕੇ ਟੌਰ ਨਾਲ ਜਾਣ ਆਪਣੇ।
ਇਹ ਬਜ਼ੁਰਗੋ, ਤੁਸੀਂ ਬਹੁਤ ਵਧੀਆ, ਇੱਕ ਪਾਸੇ ਤਾਂ ਸੇਵਾ ਵੀ ਹੈ, ਦੂਸਰੇ ਪਾਸੇ ਤੁਹਾਡੇ ਵੱਲੋਂ ਇੱਕ ਮੈਸੇਜ ਵੀ ਹੈ।
ਹਾਂਜੀ, ਹਾਂਜੀ, ਹਾਂਜੀ।
ਕਿ ਸਾਰਾ ਪੰਜਾਬ, ਸਾਰੇ ਇੱਧਰ ਨੂੰ ਤੁਰੇ ਹੋਏ ਬੜੇ ਦੂਰੋਂ ਦੂਰੋਂ ਲੋਕ ਕਿ ਆਪਾਂ ਇੱਥੇ ਰਾਸ਼ਨ ਦੀ ਸੇਵਾ ਕਰੀਏ। ਆ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਪੱਕੇ ਹੋਏ ਭੋਜਨ ਦਾ ਕਰਿਆ ਗਿਆ, ਇਹ ਬੜਾ ਸ਼ਲਾਘਾਯੋਗ ਹੈ ਜੀ। ਬਹੁਤ ਹੀ ਤੁਹਾਡਾ ਧੰਨਵਾਦ।
ਕੱਚਾ ਤਾਂ ਉਹ ਆਪ ਹੀ ਲੈ ਕੇ ਬਹੁਤ ਆਉਣ ਡੇ, ਪਰ ਉਹਨਾਂ ਨੂੰ ਵਰਤਣ ਦੀ ਵੀ ਟਾਈਮ ਚਾਹੀਦਾ ਨਾ।
ਹਾਂ, ਵਧੀਆ, ਤੁਹਾਡਾ ਬਹੁਤ ਵਧੀਆ ਜੀ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੁਹਾਡੇ ਨਗਰ ਨੂੰ। ਤੇ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਜੀ ਥੋੜ੍ਹੀ ਦੇਰ ਬਾਅਦ। ਸੋ ਇਹ ਬਜ਼ੁਰਗ, ਕੈਂਪ ਸਾਡਾ ਲਗਭਗ ਜਿਹੜਾ ਉਹ ਲੱਗ ਗਿਆ ਜੀ। ਸੋ ਡਾਕਟਰ ਨਿੰਮਾ ਜੀ ਬੈਠੇ ਨੇ।
ਉਹ ਬੈਠਾ, ਉਹ ਲੈ ਆ, ਉਹ ਲੈ ਆ ਮੇਜ਼।
ਗਏ ਲੈਣ ਜੀ, ਗਏ, ਗਏ ਆ ਜੀ।
ਉੱਥੇ ਕੋਈ ਛੋਟਾ ਜਿਹਾ ਪਤੀਲਾ ਚੱਕੋ, ਉਹਦੇ ਥੈਲਾ ਰੱਖੋ, ਉਹਦੇ ਨਾਲ।
ਤੇ ਆ ਗਿਆ, ਟੇਬਲ ਆ ਗਿਆ।